993 ਪਹਿਲਾ ਨੰਬਰ, ਟੋਕਨ ਨੰਬਰ 993।
ਭਾਈ ਬੜੇ ਪਿੱਛੇ ਨੂੰ ਹੋ ਥੋੜਾ।
ਹਰੀਕੇ ਕਲਾਂ। ਕਿਹੜੇ ਬੋਲ?
ਪਹਿਲੇ ਨੰਬਰ ਦੇ ਵਿੱਚ ਆਈ ਹੈ ਕੱਟੀ ਇਹ।
ਇਹ ਬੂਰਾ ਨਾਰਲੀ ਦੀ ਹੈ ਜੀ, ਇਹ ਸਾਡੇ ਸਰਪੰਚ ਨੂੰ ਲੱਗਦਾ ਮੈਨੂੰ ਬੂਰਾ ਨਾਰਲੀ।
ਭਾਜੀ, ਆਪਾਂ ਸਾਰਾ ਪੰਜਾਬ ਇੱਕ ਹੀ ਕਰ ਦੇਣਾ ਹੈ। ਆਪਾਂ ਮਾਲਕ ਦਾ ਨਾਮ ਜ਼ਰੂਰ ਦੱਸਣਾ, ਬਸ ਇੱਥੋਂ ਤੱਕ ਅਸੀਂ।
ਦੂਜਾ ਨੰਬਰ ਹੈਗਾ 1243, ਦੂਜਾ ਨੰਬਰ 1243।
ਹਾਂਜੀ ਬਾਈ, ਆ ਜਾਓ ਪਿੱਛੇ, ਆ ਜਾਓ ਬਾਈ, ਆ ਜਾਓ।
ਸੋ ਸਾਡੀ ਜਿਹੜੀ ਇਨਾਮ ਵੰਡ ਕਮੇਟੀ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਮੁਰ੍ਹਾ ਦਾ ਕੰਪੀਟੀਸ਼ਨ ਹੈ, ਉਹ ਵੀ ਫਾਈਨਲ ਹੋ ਚੁੱਕਿਆ ਜੀ। ਉਹਦੇ ਵਾਸਤੇ ਵੀ ਰੋਜ਼ਨ ਸਰਾਣੀ ਵਾਸਤੇ ਜੋ ਜੋ ਸਾਡੀ ਸਮੱਗਰੀ ਹੈ, ਉਹ ਰਿੰਗ ਵਿੱਚ ਲੈ ਆਓ, ਤਾਂ ਕਿ ਨਾਲ ਦੀ ਨਾਲ ਹੀ ਅਸੀਂ ਜਿਹੜਾ ਇਹ ਇਨਾਮ ਵੰਡ ਸਮਾਰੋਹ ਹੈ ਮੁਰ੍ਹਾ ਕੱਟੀਆਂ ਦਾ, ਉਹ ਵੀ ਕਰਵਾ ਦਈਏ। ਮਿਹਰਬਾਨੀ ਜੀ।
ਤੀਜਾ ਨੰਬਰ ਟੋਕਨ ਨੰਬਰ 2045, ਟੋਕਨ ਨੰਬਰ 2045। ਤਿੰਨ ਨੰਬਰ ਤੇ ਟੋਕਨ ਨੰਬਰ 2045। ਇਹ ਬਖਸ਼ੀ ਵਾਲੀ ਧੂਤ ਵਾਲੀ ਨਹੀਂ, ਜਿਹੜੇ ਦੂਜੇ ਨੰਬਰ ਦੇ ਆ। ਮਾਲਾ ਰਿਕਾਰਡ 17300।
ਫੁੱਲ ਬੰਨੇ ਗਏ ਆ ਤੇ ਸ਼ੇਅਰ ਜ਼ਰੂਰ ਕਰੋ ਬਾਈ, ਸੋਹਣੀ ਗੱਲ ਰਲੀਆਂ।
ਇਹ ਬੈਰੋਕੇ ਪਿੰਡ ਆ ਬਾਈ ਉਹਨਾਂ ਦੇ, 487 ਨੰਬਰ ਬੋਲੀ ਦੀ ਆ ਇਹ।
ਸ਼ੇਅਰ ਕਰਿਓ। ਬਾਕੀ ਬਹੁਤ ਸੋਹਣੇ ਜਾਨਵਰ ਆਏ ਨੇ। ਤੇ ਕਿਹੜੇ ਬੋਲਦੀ ਵੀਰੇ? 487।
ਦੂਜੇ ਨੰਬਰ ਵਾਲੀ ਵੀਰੇ ਪੱਟੀ ਤੋਂ ਆ।
ਲਓ।
ਚੌਥਾ ਨੰਬਰ 1515।
ਵੀਰੇ ਮਾੜਾ। ਹਾਂਜੀ ਹਾਂਜੀ, ਮਗਰ ਹੋ ਜਾਂਦੇ ਆ।
ਇਹ ਚੌਥੇ ਨੰਬਰ ਤੇ ਹੀ ਹੈ ਜੀ ਇਹ।
ਚੌਥੇ ਨੰਬਰ ਤੇ ਆਈ ਹੈ ਜੀ ਇਹ।
ਪੰਜਵਾਂ ਨੰਬਰ ਹੋ ਗਿਆ ਜੀ 1374, ਨਾਰਲੀ ਦੀ ਆ ਇਹ। ਸਰਪੰਚ ਸਾਹਿਬ ਆਪਣੇ ਦਲਸ਼ੇਰ ਸਿੰਘ, ਇਹਨਾਂ ਨੂੰ ਵਧਾਈਆਂ। ਪਹਿਲਾ ਨੰਬਰ ਵੀ ਇਹਨਾਂ ਦਾ ਤੇ ਤੀਜਾ ਵੀ ਇਹਨਾਂ ਦਾ।
ਲਓ ਜੀ, ਲਓ।
ਹਾਂਜੀ ਬਾਈ, ਜਾਂਦਾ ਇੱਧਰਲੇ ਪਾਸੇ ਨਾਲ ਹੋ ਜਾਂ ਪਿੱਛੇ ਆ ਜਾਓ।
ਛੇਵਾਂ ਨੰਬਰ।
ਹਾਂਜੀ ਸਰ, ਹੋਏ ਨਾਲ। ਹਾਂਜੀ ਮੈਮ, ਹੋ ਜਾਓ।
971, ਟੋਕਨ ਨੰਬਰ 971।
ਹਾਂਜੀ, ਇੱਧਰ ਦੇਖੋ ਜੀ। ਬਾਈ ਜੀ, ਇੱਥੇ ਹੋ ਤੁਸੀਂ। Okay sir.